ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਏ ਜੀ 5, 4 ਗੱਭਣ, ਇੱਕ ਸੂਏ ਸਵਾਇਆ ਨਗ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605242।
ਠੀਕ ਆ ਬਾਈ, ਪੰਜ ਨਗ ਆ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਆ ਸੂਈ ਸਵਾਈ ਤੇ ਹੀ ਕਰ ਲੈਂਦੇ ਆ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਸੂਈ ਹੈ।
ਠੀਕ ਆ, ਸੂਆ ਪੁੱਛਣਾ ਅੱਜ ਕਿ ਲੋੜ ਹੀ ਨਹੀਂ?
ਹਾਂ, ਸੂਆ ਦੂਜਾ ਹੀ ਹੈ ਇਹ ਰੀਨਲ।
ਠੀਕ ਆ, ਕਦੋਂ ਸੂਈ ਹੈ ਜੀ?
ਇਹ ਵੀਰੇ ਰਾਤ ਸੂਈ ਹੈ 3 ਕੁ ਵਜੇ, 3:30।
ਬੱਚਾ ਕੀ ਦਿੱਤਾ ਜੀ?
ਮਗਰ ਵੀਰੇ ਵੱਛਾ ਇਹਦੇ।
ਜੇਰ ਡਾਨਾ ਜੀ।
ਜੇਰ ਉਹ ਵੀ ਦਿਖਾ ਦੇ ਵੀਰੇ,
ਲਓ ਜੀ, ਚੈੱਕ ਕਰੋ।
ਜੇਰਾ ਦਿਖਾ ਦੇ ਟਕਾ ਕੇ ਅਗਲੇ ਨੂੰ।
ਓਕੇ ਆ ਵੀਰੇ, ਠੀਕ ਆ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਵੀਰੇ ਪਹਿਲੀ ਚਵਾਈ 'ਚ ਕੱਢਿਆ 3 3.5 ਕਿਲੋ ਬਿਨਾਂ ਬੱਚੇ ਤੋਂ।
ਥਣਾਂ ਦੀ ਡਨ ਆ ਜੀ।
ਥਣਾ ਦੀ ਜਮਾ ਓਕੇ ਵੀਰੇ, ਆਪਾਂ ਬੱਚਾ ਲਾ ਕੇ ਦਿਖਾਉਂਦੇ ਆਏ ਨਹੀਂਗਾ।
ਕਿੰਨਾ ਬਾਜੂ ਵੀਰੇ ਦੁੱਧ?
ਵੀਰੇ ਦੁੱਧ ਇਹਨੂੰ ਚਾਹੀਦਾ ਵਾ 18 ਕਿਲੋ, 17 18।
ਸਸਤਾ ਵੱਡੀ ਆ ਵੈੜ, ਵਜਨ ਵਾਲੀ ਆ ਵੀਰੇ, ਕੋਈ ਆਏ ਨਹੀਂਗਾ, ਛੋਟੀ ਆ ਵੈੜ, ਵਜਨ ਵਾਲੀ ਆ ਜੀ।
ਹਾਂਜੀ ਹਾਂਜੀ,
17 18 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ ਜੀ। ਬਾਕੀ ਬੱਚਾ ਲਾ ਕੇ ਆਪਾਂ ਤੁਹਾਨੂੰ ਚੈੱਕ ਹੀ ਕਰਾ ਦਿੰਨੇ ਆ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਆ ਜੀ। ਬੱਚਾ ਲਾ ਕੇ ਤੁਹਾਨੂੰ ਧਾਰਾਂ ਵੀਰੇ ਤਾਂ ਮਰਾ ਦਿੰਨੇ ਹੁੰਦੇ ਆ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ, ਫਿਰ ਸੌਖਾ ਰਹਿੰਦਾ ਜੀ।
ਦਿਖਾ ਦੇ ਵੀਰੇ।
ਲਓ ਜੀ, ਚਵਾਈ ਕਰ ਲਓ ਚੈੱਕ, ਰੋਕ ਲਈ ਵੀਰੇ, ਮਗਰਲੇ ਥਣਾਂ 'ਚ ਵੀ ਮਾਰਦੀ ਜੀ।
ਚਵਾਈ ਇੱਕ ਨੰਬਰ ਆ ਵੀਰੇ। ਲੈ ਵੀਰੇ, ਕੋਈ ਭੂਰ ਛਿੱਟਾ ਨਹੀਂਗਾ, ਉਹ ਇੱਕ ਨੰਬਰ ਚਵਾਈ, ਠੰਡੀ ਸੀਲ ਫੁੱਲ ਆ ਵੀਰੇ, ਬਿਨਾਂ ਨਿਆਣੇ ਤੋਂ।
ਓਕੇ ਵੀਰੇ, ਲਿਆਓ ਜੀ, ਤੋੜ ਕੇ ਦਿਖਾ ਦੀ ਵੀਰੇ, ਬੱਚਾ ਬੰਨ ਦਿਓ ਜੀ। ਬਾਕੀ ਵਜਨ ਵਜੂਦ ਵਾਲੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਛਾਂਗ ਕੋਈ ਵੀ ਨਹੀਂ ਜੀ, ਫਿਕਸ ਅਡਰ ਆ, ਥਣ ਕੱਲਾ ਕੱਲਾ ਨਿਖੜਵਾ ਗੋਲ ਪਿੱਠ ਬੋੜਾ, 17 18 ਕਿਲੋ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਚੈੱਕ ਕਰ ਸਕਦੇ ਹੋ, ਫੋਟ ਛਾਂਗ ਭੋਰਾ ਵੀ ਨਹੀਂ, ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ ਇਹਦੀ।
ਲੈਣ ਦੇਣ ਨੂੰ ਮੁੱਲ ਅਗਲਾ ਭਰਾ ਵੀਰੇ 55 ਕਰਾ ਲੇ, ਠੀਕ ਆ।
ਠੀਕ ਆ ਜੀ।
ਦਿਖਾ ਦੇ ਮਾੜੀ ਮਗਰੋਂ, ਆਪਾਂ ਦੇ ਦਿਆਂਗੇ ਇਹ 49,000 ਦੀ ਵੈੜ, ਆਫਰ ਹੀ ਹੈ ਵੀਰੇ।
ਹਾਂਜੀ, ਆਫਰ ਹੀ ਆ। ਲਓ ਜੀ, ਲੈ ਚੱਲੀ ਵੀਰੇ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਕੋਈ ਮਰਜ਼ੀ ਕਰਾ ਲੇ, ਆਪਾਂ 49,000 ਦੀ ਵੈੜ ਦੇ ਦਾਂਗੇ ਜੀ। ਵਿੱਚੋਂ ਥੋੜਾ ਘਣਾ ਆਏ ਗਏ ਵੀਰ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਹਾਂ,
ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਚੈੱਕ ਕਰ।
ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਆ ਜੀ।
ਮਾੜਾ ਲੇਵਾ ਟਕਾ ਕੇ ਦਿਖਾ ਦੇ ਅਗਲੇ ਨੂੰ।
ਲਓ ਜੀ, ਸੀਲ ਸਲੱਗ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ ਜੀ।
ਅੱਗੇ ਵੀਰੇ 2 ਨੰਬਰ।
ਆ ਵੀਰੇ 2 ਨੰਬਰ ਆ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਦੂਜਾ ਸੂੰਦੀ ਹੈ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀਰੇ ਤਿਆਰੀਆਂ ਜੀ ਇਹ ਅੱਜ ਨਾ ਕੱਲ ਨੂੰ ਬਸ।
ਤੇ ਕਿੰਨਾ ਪਾਜੂ ਦੁੱਧ ਜੀ?
ਇਹ ਵੀਰੇ ਇਹਨੂੰ ਦੇਣਾ ਚਾਹੀਦਾ 18-19 ਲੀਟਰ ਦੁੱਧ ਹਵਾਨੇ ਦੇ ਹਿਸਾਬ ਨਾਲ।
ਤੋੜ ਕੇ ਦਿਖਾ ਦੇ ਵੀਰੇ। ਸੋਹਣਾ ਹਵਾਨਾ, ਵੱਡਾ, ਸੂਆ ਦੂਜਾ ਜੀ, ਤਿਆਰੀਆਂ ਚ ਹੀ ਆ। ਬਾਈ ਕਹਿੰਦਾ ਇੱਕ ਅੱਧਾ ਦਿਨ ਹੀ ਕੱਢੂ, ਹੋ ਸਕਦਾ ਸ਼ਾਮ ਤੱਕ ਸੂਈ ਪਵੇ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨੀ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਵਜਨ ਵੀ ਚੰਗਾ, ਬਾਕੀ ਚੈੱਕ ਕਰ ਸਕਦੇ ਹੋ।
ਨਾ
ਮੋੜ ਲਿਆਈ ਵੀਰੇ। ਬਾਕੀ ਥਣਾਂ ਦੀ ਓਕੇ ਹੋਊਗੀ, ਭਾਰ ਪਿੱਛੇ ਦੀ ਗਾਰੰਟੀ ਹੈ ਵੀਰੇ?
ਵੀਰੇ ਸਾਰੇ ਪਾਸੇ ਓਕੇ ਆ, ਜਮਾਂ ਗਾਰੰਟੀ ਹੈ।
ਠੀਕ ਆ ਜੀ। ਬਾਈ ਕਹਿੰਦਾ ਸਾਰੇ ਪਾਸੋਂ ਓਕੇ ਹੋਊਗੀ, ਹਵਾਨਾ ਬਹੁਤ ਵੱਡਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਆਪਾਂ ਦੇਵਾਂਗੇ ਮੁੱਲ ਭਲਾ ਅਗਲਾ 60 ਕਰਾ ਲੇ।
ਠੀਕ ਆ ਜੀ।
ਠੀਕ ਆ, 50,000 ਦੀ ਵੈੜ ਦੇ ਦਿਆਂਗੇ।
ਜੋੜਾ ਲੈ ਜੇ ਬਾਈ ਕੋਈ?
ਉਹ ਜੀ ਵੀਰੇ ਲੈਸ ਕਰ ਦਿਆਂਗੇ।
ਠੀਕ ਆ ਜੀ, ਤਿਆਰੀ ਚੰਗੀ ਕੀਤੀ ਹੈ ਜੀ।
ਠੀਕ ਆ, ਠੰਡੀ ਸੀਲ ਫੁੱਲ ਆ ਜੀ, ਠੰਡੀ ਸੀਲ ਦੀ ਤਾਂ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ ਵੀਰੇ। 50,000 ਦਾ ਬਾਈ ਕਹਿੰਦਾ ਵਿੱਚੋਂ ਮਾਣ ਤਾਣ ਹੋ ਜਾਊਗਾ, ਜੇ ਕੋਈ ਸੱਜਣ ਜੋੜਾ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਕਰ ਦਾਂਗੇ ਜੀ। ਬਾਕੀ ਠੰਡੀ ਸੀਲ ਦੀ ਗਾਰੰਟੀ ਹੈ ਜੀ। ਅੱਗੇ ਵੀਰੇ 3 ਨੰਬਰ।
ਆਹਾ ਵੈੜ ਵੀਰੇ 3 ਨੰਬਰ ਵੀ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀਰੇ 5-4 ਦਿਨ ਲੈਂਦੀ ਹੈ।
5-4 ਦਿਨ ਲੈ ਜੂਗੀ ਜੀ। ਕਿੰਨਾ ਪਾਜੂ ਵੀਰੇ ਦੁੱਧ?
ਹਾਂਜੀ ਵੀਰੇ ਦੁੱਧ ਇਹਨੂੰ ਦੇਣਾ ਚਾਹੀਦਾ 20-22 ਕਿਲੋ ਕੱਦ ਵਜਨ ਦੇ ਹਿਸਾਬ ਨਾਲ।
ਸਹੀ ਗੱਲ ਆ ਜੀ।
ਹਾਂ
ਲਵੇਲ ਵਾਲੀ ਆ, ਕੱਦ ਵਾਲੀ ਆ, ਕੋਈ ਆਏ ਨਹੀਂ ਛੋਟੀ ਜੀ।
ਹਾਂ ਹਾਂਜੀ ਹਾਂ।
ਦੁੱਧ ਚੰਗਾ ਪਾਊਗੀ ਜੀ, ਬਾਕੀ ਸੇਵਾ ਦੇ ਸਿਰ ਤੇ ਆ। ਦਿਨ ਬਾਈ ਦੱਸਦਾ ਕਿ ਹਜੇ ਲੈ ਜੂਗੀ ਜੀ 4-5। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਮਾ, ਬਾਕੀ ਵਜਨ ਵਜੂਦ ਕਰਮ ਵਾਲੀ ਦਾ ਚੰਗਾ, ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਦੇ ਦਿਆਂਗੇ ਆਪਾਂ 58,000 ਦੀ ਵੀਰੇ।
58,000 ਦੀ। ਠੀਕ ਆ ਜੀ। ਇਹ ਬਾਈ ਕਹਿੰਦਾ ਆਪਾਂ 58,000 ਦੀ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਬਾਕੀ ਆਏ ਗਏ ਸੱਜਣ ਦਾ ਮਾਣ ਤਾਣ ਹੋ ਹੀ ਜਾਂਦਾ ਹੁੰਦਾ, ਕੋਈ ਫਿਕਸ ਨਹੀਂ ਹੁੰਦੇ ਰੇਟ ਜੀ। ਤਿੰਨ ਨਗ ਹੋ ਗਏ ਜੀ, ਜੇ ਕੋਈ ਇਕੱਠੇ ਸੱਜਣ ਲੈ ਕੇ ਜਾਂਦਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। 58,000 ਰੁਪਿਆ 3 ਨੰਬਰ ਦੀ ਡਿਮਾਂਡ ਆ, ਥਣਾਂ ਦੀ ਇਹ ਵੀ ਡਨ। ਅੱਗੇ ਬਾਈ ਆ ਗਈ 4 ਨੰਬਰ, ਸਿੰਗਾਂ ਵਾਲੀ, ਮਾਰਦੀ ਮੂਰਦੀ ਤਾਂ ਨਹੀਂ ਜੀ?
ਭੋਰਾ ਵੀ ਨਹੀਂ ਵੀਰੇ।
ਠੀਕ ਆ ਜੀ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਇਹ ਵੀ ਦੂਜਾ ਹੀ ਸੂੰਦੀ ਹੈ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਤਿਆਰੀਆਂ ਜੀ ਆ ਵੀਰੇ ਅੱਜ ਨਾ ਕੱਲ ਨੂੰ।
ਸੋਹਣਾ ਹਵਾਨਾ ਤਿਆਰ ਕਰੀ ਫਿਰਦੀ ਕਰਮ ਵਾਲੀ, ਚੈੱਕ ਕਰ ਸਕਦੇ, ਸੋਹਣਾ ਤੇ ਵੱਡਾ ਹਵਾਨਾ, ਥੋੜੀ ਜਿਹੀ ਭਲ ਪਾਈ ਫਿਰਦੀ ਆ ਇੱਕ ਪਾਸੇ ਤੋਂ।
ਭਲਾ ਤਾਂ ਵੀਰੇ ਵੱਛੀਆਂ ਦੇ ਹੁੰਦੀਆਂ ਹੀ ਆ ਹਨਾ।
ਸਹੀ ਗੱਲ, ਪਾਈ ਜਾਂਦੇ ਕਈ ਪਸ਼ੂ ਵੀਰੇ।
ਹਾਂ ਜੀ,
ਬਾਕੀ ਠੰਡ ਦਾ ਟਾਈਮ ਆ ਜੀ, ਮਿੱਠਾ ਮੁੱਠਾ ਦਿੱਤਾ ਹੁੰਦਾ। ਭਲ ਕੱਚੀ ਭਾਲੀ ਆ ਬਾਈ ਇਹ?
ਕੱਚੀ ਹੋਈ ਆ ਵੀਰੇ, ਕਦੇ ਇੱਧਰ ਕਦੇ ਇੱਧਰ, ਜਿੱਧਰ ਬਹਿ ਜਾਂਦੀ ਆ।
ਠੀਕ, ਜਿੱਧਰ ਬਹਿ ਜਾਂਦੀ ਆ ਉਧਰਲੇ ਪਾਸੇ।
ਬਾਕੀ ਚਾਰ ਚੂਰ ਪੈਂਦਾ ਵੀਰੇ ਆਪਣੇ।
ਠੀਕ ਆ ਜੀ। ਬਾਕੀ ਚਾਰ ਪੈਂਦਾ, ਚਾਰ ਨਾਲ ਵੀ ਹੋ ਜਾਂਦੀ ਹੈ।
ਹਾਂ ਮੱਕੀ ਤਾਂ ਹੁੰਦੀ ਹੋਈ ਆ,
ਵਜਨ ਵਾਲੀ ਆ, ਹੈ ਛੋਟੇ ਛੋਟੇ ਸਿੰਗ ਜ਼ਰੂਰ ਆ।
ਨਿੱਕੇ ਨਿੱਕੇ ਆ ਵੀਰੇ, ਅਗਲਾ ਐ ਵੀਡੀਓ ਦੇਖ ਕੇ ਕਹਿ ਨਾ ਦੇਵੇ ਵੀ ਮੁੱਠੀ ਜਿਹੀ ਵਾਲੀ ਆ।
ਸਹੀ ਗੱਲ ਆ।
ਠੰਡੀ ਸੀਲ ਫੁੱਲ ਆ ਵੀਰੇ, ਠੰਡੀ ਸੀਲ ਦੀ ਤਾਂ ਆਪਣੀ ਫੁੱਲ ਗਾਰੰਟੀ ਹੈ।
ਤੇ ਇਹਦੀ ਡਿਮਾਂਡ ਜੀ? ਇਹ ਸਿੰਗਾ ਕਰਨ ਭਾਅ ਚ ਮਿਲ ਜਾਣੀ ਅੱਜ?
ਇਹ ਵੀਰੇ ਅੱਜ ਦੇਵਾਂਗੇ ਇਹ ਯੈਸ ਨੋ ਹੀ 50 ਦੀ।
ਇਹ ਵੀ 50 ਦੀ?
ਹਾਂ।
ਠੀਕ ਆ ਜੀ, ਇਹ ਵੀ ਬਾਈ ਕਹਿੰਦਾ ਯੈਸ ਨੋ 50।
ਕੱਦ ਕਾਠ ਵਾਲੀ ਆ, ਕੋਈ ਐ ਨਿੱਕੀ ਜਿਹੀ ਨਹੀਂ।
ਸਹੀ ਗੱਲ ਆ ਜੀ, ਬਾਕੀ ਵਿੱਚੋਂ ਹੋ ਜਾਊਗਾ 50 ਦੀ ਇਹ ਦੇ ਦਾਂਗੇ। ਤਿਆਰੀ ਸੋਹਣੀ ਕਰਦੀ ਹੁੰਦੀ ਆ ਜੀ, ਹਵਾਨਾ ਸੋਹਣਾ ਤਿਆਰ ਕਰੂਗੀ ਕਰਮ ਵਾਲੀ, ਥਣ ਕੱਲਾ ਕੱਲਾ ਨਿਖੜਮ। ਬਾਕੀ ਸਿੰਗ ਆ ਛੋਟੇ ਛੋਟੇ, ਜਦੋਂ ਮਾਰਦੀ ਨੀ ਵੀਰੇ ਇਹਦਾ ਕੋਈ ਵੱਟਾ ਵੀ ਨਹੀਂ ਹੁੰਦਾਗਾ, ਜੇ ਮਾਰਦੀ ਹੋਵੇ ਤਾਂ ਘੂਰਨੀ ਵੀ ਮਾੜੀ ਹੁੰਦੀ ਆ ਜੀ। ਤੇ ਅੱਗੇ ਆ ਗਈ ਵੀਰੇ ਆਪਣੀ 5 ਨੰਬਰ, ਇਹਦਾ ਸੂਆ ਕਿੰਨਵਾਂ 5 ਨੰਬਰ ਦਾ ਜੀ?
ਸੂਆ ਇਹ ਵੀ ਵੀਰੇ ਦੂਜੇ ਹੀ ਸੂੰਦੀ ਹੈ।
ਇਹ ਇੱਧਰ ਦੀ ਕੱਢ ਲਈ ਵੀਰੇ।
ਹਾਂ, ਕੋਈ ਗੱਲ ਨੀ।
ਸੂਆ ਦੂਜਾ ਸੂੰਦੀ ਆ, ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀਰੇ ਲੈ ਜੂ 5-6 ਦਿਨ ਆਰਾਮ ਨਾਲ।
5 ਤੋਂ 6 ਦਿਨ। ਥਣਾਂ ਦੀ ਡਨ ਆ ਜੀ?
ਹਾਂਜੀ, ਥਣਾਂ ਦੀ ਵੀਰੇ ਓਕੇ ਆ ਜਮਾਂ।
ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਇਹਨੇ ਦੇਣਾ ਚਾਹੀਦਾ ਕੱਦ ਦੇ ਹਿਸਾਬ ਨਾਲ 18-19 ਲੀਟਰ।
ਚੰਗਾ ਬਈ, ਕੱਦ ਕਾਠ ਆ ਵੀ ਚੰਗਾ, ਬਾਕੀ ਰੰਗ ਪ੍ਰਿੰਟ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਫੋਰਸ।
ਆਇਆ।
ਮਾੜੀ ਜੀ ਇੱਕ ਮਾੜੀ ਜੀ ਬੁੱਬੀ ਜੀ ਹਨਾ ਬਾਈ ਚੱਲਦੀ ਚੁਲਦੀ।
ਉਹ ਵੀਰੇ ਮਾੜੀ ਜੀ ਉਹ ਚੱਲਦੀ ਕੋਈ ਨਹੀਂ ਉਹਦੇ ਸਰ ਵੀ ਹੈ ਨਹੀਂ ਬਸ।
ਠੀਕ ਆ, ਬੇਮਲੂਮੀ ਜੀ ਆ ਉਹ। ਬਾਕੀ ਸੋਹਣਾ ਸਾਈਜ਼ ਆ ਥਣਾਂ ਦਾ, ਰੰਗ ਪ੍ਰਿੰਟ ਵਾਲੀ ਆ।
ਹਾਂ,
ਤੇ ਇਹਦੀ ਡਿਮਾਂਡ ਜੀ
ਇਹ ਵੀਰੇ ਦੇ ਦਿਆਂਗੇ 52 ਦੀ, 52,000 ਦੀ।
ਕਿੰਨੇ ਦੀ ਜੀ? ਇਹ ਬਾਈ ਕਹਿੰਦਾ 52,000 ਦੀ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਬਾਕੀ ਫਿਕਸ ਨਹੀਂ ਹੁੰਦੇ ਕੋਈ ਰੇਟ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।